यो ਵੀਰੇ, ਲੋਕ ਕਹਾ ਬਰੈਂਪਟਨ ਕੇ ਵਿੱਚ ਕੰਮ ਹੈ ਨਹੀਂ, ਕੰਮ ਹੈ ਨਹੀਂ। ਕੰਮ ਕਿਉਂ ਨਹੀਂ ਹੈ? ਲੱਭਣਾ ਪਵਾ, ਲੱਭਣਾ। ਆਪਾਂ ਨੂੰ ਜੈਕ ਲੱਭਣਾ ਪਵਾ, ਸਿਫਾਰਸ਼ ਲੱਭਣੀ ਪਵਾ। ਯੋ ਦੇਖ ਵੀਰ, ਸਤਨਾਮ ਸਿੰਘ, ਯੋ ਬਾਈ ਟੇਸਟੀ ਡ੍ਰੀਮ ਕੇ ਉੱਪਰ ਉਸਨੇ ਮੈਨੂੰ ਲਵਾ ਤਿਆ ਵੀਰ। ਔਰ ਕੰਮ ਵੀ ਦੇਖ ਮੈਨੇਜਰ ਕਾ, ਸਾਰੇ ਹੋਟਲ ਕੀ ਦੇਖ ਰੇਖ ਕਰਨੀ ਆਪਾਂ ਨੇ। ਆ ਡਾਲਰ ਵੀ ਮੋਟੀ ਤਨਖਾਹ ਮੈਨੂੰ ਦੇ ਰਹੇ ਵੀਰ ਯੋ। ਸਾਰੇ ਰੈਸਟੋਰੈਂਟ ਕੀ ਆਪਾਂ ਨੇ ਰਾਖੀ ਕਰਨੀ, ਆਪਣੇ ਅੰਡਰ ਹੀ ਸਾਰਾ ਰੈਸਟੋਰੈਂਟ। ਯੋ ਦੇਖ, ਇਸ ਕਾਊਂਟਰ ਕੇ ਉੱਪਰ ਇਹਦਾ ਕੰਪਿਊਟਰ ਲਾਇਆ ਵਾ ਇਹਨਾਂ ਨੇ, ਉਰਾ ਆਰਡਰ ਆ ਜਾ, ਉਰਾ ਤੇ ਆਰਡਰ ਦੇ ਕੇ ਆਪਾਂ ਜਦੇ ਅਗਲੇ ਨੂੰ ਮਾਲ ਸਪਲਾਈ ਕਰਦੇ ਆਂ। ਨਜ਼ਾਰੇ ਆਪਣੇ ਤਾਂ ਵੀਰ ਉਰਾ ਪੂਰੇ। ਓ ਛੋਟੂ, ਕੱਪੜਾ ਮਾਰ ਟੇਬਲ ਕੇ ਉੱਪਰ। ਆ ਗੱਲਾਂ ਦੇ ਸੁਣ ਰਿਹਾ ਮੇਰੀਆਂ ਗੱਲਾਂ, ਦੱਸ। ਕੱਪੜਾ ਮਾਰਨ ਵਾਲੇ ਨੂੰ ਪੁੱਛ ਗੋਰੀ ਨੂੰ ਕਿਆ ਲੈਣਾ, ਬਾਤਾਂ ਮਾਰ ਰਿਹਾ। ਓ ਵੀਰ, ਤੂੰ ਕੰਮ ਕਰ ਲੈ ਕੋਈ ਯਾਰ।
ਲਓ ਲਓ ਭਾਜੀ, ਲਓ ਜੀ।
ਲਓ ਲਓ ਕਿਆ ਕਿ ਤੈਨੂੰ ਪਤਾ ਨਹੀਂ ਮੈਂ ਮੈਨੇਜਰ ਲੱਗ ਗਿਆ ਉਰਾ ਇਸ ਹੋਟਲ ਦੇ ਵਿੱਚ, ਬਾਤਾਂ ਮਾਰ ਰਿਹਾ। ਨਾਲੇ ਉਹ ਕਿਆ, ਤੈਨੂੰ ਚਾਹ ਨਹੀਂ ਬਣਾਣੀ ਆਂਦੀ? ਚਾਹ ਨਹੀਂ ਬਣਾਣੀ ਆਂਦੀ ਤੈਨੂੰ ਵੀਰ?
ਚਾਹ ਤੁਸੀਂ ਬਣਾਓ ਭਾਜੀ।
ਯਾਰ ਚਾਹ ਬਣਾਓ, ਤੈਨੂੰ ਪਤਾ ਮੈਂ ਦਿੱਲੀ ਯੂਨੀਵਰਸਿਟੀ ਤੇ ਚਾਹ ਦਾ ਕੋਰਸ ਕਰਿਆ ਵਾ, ਦਿੱਲੀ ਯੂਨੀਵਰਸਿਟੀ ਤੇ। ਹਾਂ।
ਠੀਕ ਹੈ ਜੀ।
ਹਾਂ, ਤੈਨੂੰ ਦੱਸਾਂ ਵੀ ਚਾਹ ਬਣਾ ਕਿਸ ਤਰ੍ਹਾਂ, ਠੀਕ ਹੈ?
ਠੀਕ ਹੈ ਭਾਜੀ।
ਯੋ ਵੀਰ, ਮੈਨੂੰ ਉਰਾ ਵਿਹਲੇ ਬੰਦੇ ਬਿਲਕੁਲ ਪਸੰਦ ਨਹੀਂ, ਨਾਲ ਜਿਹੜੇ ਸਿਫਾਰਸ਼ੀ ਬੰਦੇ ਬਿਲਕੁਲ ਪਸੰਦ ਨਹੀਂ ਵੀਰ। ਉਰਾ ਕੰਮ ਕਰਤਾ ਵੀਰ।
ਹਾਂਜੀ ਭਾਜੀ।
ਹਾਂ।
ਹਾਂਜੀ ਭਾਜੀ, ਹਾਂਜੀ। ਅੱਛਾ, ਅੱਛਾ, ਲਾਡਾ ਹੈ ਕੋਈ, ਠੀਕ ਹੈ, ਠੀਕ ਹੈ। ਓ ਤੇਰਾ ਨਾਂ ਲਾਡਾ ਓਏ?
ਹਾਂ ਵੀਰ, ਮੇਰਾ ਨਾਂ ਲਾਡਾ ਯਾਰ। ਤੂੰ ਹਮਾਰੀ ਕੰਪਨੀ ਕੀ ਝੱਗੀ ਪਾਈ ਫਿਰ ਰਿਹਾ, ਦੱਸ। ਇਤਨੇ ਵਿਹਲਿਆਂ ਫਿਰ ਰਿਹਾ, ਝੱਗੀਆਂ ਤੂੰ ਪਾਈ ਫਿਰ ਰਿਹਾ। ਕੌਣ ਵੀਰ?
ਤੈਨੂੰ ਪਤਾ ਮੈਂ ਕੌਣ ਆ?
ਮੈਨੂੰ ਕਿਆ ਲੈਣਾ ਤੂੰ ਕੌਣ ਆ? ਤੂੰ ਕਿਹੜਾ ਉਰਾ ਮਿਲਰ ਲੱਗ ਰਿਹਾ, ਦੱਸ।
ਮੈਂ ਹੈੱਡ ਸ਼ੈਫ ਆਂ ਉਰੇ।
ਮਤਲਬ ਮੇਨ ਥਾਰਾ ਕੰਮ ਜੀ ਉਰੇ?
ਹਾਂ, ਮੇਨ ਮੇਰਾ ਕੰਮ ਹੈ।
ਅੱਛਾ।
ਹੁਣੇ ਫੋਨ ਆ ਗਿਆ ਟਾਈਮ ਨੂੰ ਸਤਨਾਮ ਭਾਜੀ ਦਾ ਵੀ ਲਾਡਾ ਆਇਆ।
ਹਾਂਜੀ, ਹਾਂਜੀ।
ਧਿਆਨ ਰੱਖਣਾ ਹੈ।
ਹਾਂ।
ਕੀ ਕਰਦਾ ਹੈ?
ਭਾਈ, ਚਾਹ ਬਣਾ ਰਹਾ ਥਾ ਜੀ।
ਨਾ ਕੀ ਦਿੱਲੀ ਯੂਨੀਵਰਸਿਟੀ ਦਾ ਰੌਲਾ ਪਾਇਆ ਸੀ ਤੂੰ?
ਵੀਰ ਜੀ।
ਕਾਹਦਾ ਰੋਅਬ ਸੀ?
ਵੀਰ ਜੀ, ਮੈਂ तो यो कह रहा था जी भी दिल्ली यूनिवर्सिटी ते ना जी चाह का कोर्स करया ਵਾ ਜੀ, मतलब ना यूनिवर्सिटी के बाहर ना ਵੀਰ ਜੀ ਚਾਹ का खोखा था ਜੀ, ਉੱਥੇ ਚਾਹ ਬਣਾਇਆ ਕਰਤਾ ਜੀ।
ਉਹ ਤੈਨੂੰ ਇਹਦੇ ਵਾਸਤੇ ਥੋੜੀ ਬੁਲਾਇਆ ਉਰੇ।
ਹਾਂਜੀ, ਹਾਂਜੀ।
ਚੱਲ ਇੱਧਰ, ਤੈਨੂੰ ਦੱਸਾਂ ਤੈਨੂੰ ਕੀ ਕਰਾਉਣ ਲਾਇਆ।
ਕਿੱਧਰ ਲੈ ਕੇ ਜਾ ਰਹੇ ਜੀ?
ਤੇਰਾ ਸਟੇਸ਼ਨ ਦਿਖਾਣਾ ਤੈਨੂੰ ਮੈਂ।
ਅੱਛਾ।
ਆਹ ਤੇਰਾ ਥੋੜੀ ਹੈ।
ਅੱਛਾ।
ਹਾਂ।
ਹੋਰ ਪਾਸੇ?
ਹੋਰ ਪਾਸੇ ਹੈ।
ਚਲੋ, ਚਲੋ ਜੀ, ਚਲੋ।
ਚਲੋ ਉਧਰ ਸਟੇਸ਼ਨ ਤੇ।
ਯਾ ਵੀਰ ਜੀ, ਕਿੱਥਾ ਲੈ ਕੇ ਜਾ ਰਹੇ ਜੀ ਥਮ?
ਆਹ ਤੇਰਾ ਸਟੇਸ਼ਨ।
ਯੋ।
ਆਹ ਫੜ ਆਪਦੇ ਹਥਿਆਰ ਤੇ ਮੜ ਜਾ, ਪਾ ਗਲਵ।
ਅੱਛਾ ਜੀ।
ਚਮਕਾ ਦੀਂ ਭਾਂਡੇ, ਛੋਟਾ ਜਿਹਾ ਵੀ ਦਾਗ ਨਹੀਂ ਰਹਿਣਾ ਚਾਹੀਦਾ।
ਇਹ ਭਾਂਡੇ ਧੋਣ ਵਾਸਤੇ ਰੱਖਿਆ ਜੀ ਮੈਨੂੰ?
ਹੋਰ ਤੈਨੂੰ ਸਿਫਾਰਸ਼ ਕਾਹਦੇ ਵਾਸਤੇ ਆ? ਸਿਫਾਰਸ਼ ਨਾਲ ਤੈਨੂੰ ਮੂਹਰੇ ਰੱਖਾਂਗੇ।
ਹਾਂ। ਚਲੋ ਕੋਈ ਠੀਕ ਆ ਵੀਰ ਜੀ, ਠੀਕ ਆ।
ਮੜ ਜਾ, ਮੜ ਜਾ। ਸ਼ਾਬਾਸ਼, ਸ਼ਾਬਾਸ਼।
ਹਾਂ ਜੀ, ਹਾਂ ਜੀ, ਠੀਕ ਆ ਜੀ, ਠੀਕ ਆ। ਉਹ ਸਾਲਾ ਗੋਲਾ ਜਿਹਾ ਤਾਂ ਬਹੁਤ ਰੋਅਬ ਮਾਰ ਰਿਹਾ ਮੇਰੇ ਕੇ ਉੱਪਰ, ਹੈ। ਦਸਤਾਨੇ ਦੇ ਕਾ ਗਿਆ, ਦੱਸ ਵੀ ਮੈਂ ਉਰਾ, ਦੱਸ ਵੀ ਮੋਟਰਸਾਈਕਲ ਚਲਾਣਾ ਦਸਤਾਨੇ ਪਾ ਕਾ। ਕੋਈ ਨਹੀਂ, ਕੋਈ ਨਹੀਂ ਪੁੱਤ, ਸਤਨਾਮ ਗੈਲ ਕਰ ਕਾ ਨਾ ਗੱਲ, ਸਾਲਾ ਤੇਰੀ ਛੁੱਟੀ ਕਰਾਵਾਂਗਾ, ਉਰੇ ਤੇ ਛੁੱਟੀ ਕਰਾਵਾਂਗਾ। ਤੇਰੇ ਵਰਗੇ ਬੰਦੇ ਮੈਨੂੰ ਚਾਹੀਦੇ ਨਹੀਂ। ਇਹ ਕਿਤਨਾ ਸਾਲਾ ਭਾਂਡੇ ਦਾ ਢਿੱਗ।